ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਤੁਸੀਂ ਬਾਣੀ ਪੜ੍ਹਦੇ ਹੋ ਜਾਂ ਸੁਣਦੇ ਹੋ ਤੇ ਤੁਹਾਡਾ ਮਨ ਚਾਹੇ ਇੱਧਰ ਉੱਧਰ ਭਟਕਦਾ ਹੈ ਤੇ ਲੱਗਦਾ ਨਹੀਂ ਹੈ, ਪਰ ਤੁਸੀਂ ਨਿਤਨੇਮ ਨਹੀਂ ਛੱਡਣਾ। ਸੱਚ ਜਾਣਿਓ, ਜੇ ਤੁਸੀਂ ਲਗਾਤਾਰ ਬਾਣੀ ਪੜ੍ਹਦੇ ਤੇ ਸੁਣਦੇ ਰਹੇ ਤਾਂ ਇੱਕ ਦਿਨ ਤੁਹਾਡਾ ਮਨ ਵੀ ਲੱਗੇਗਾ ਤੇ ਫਿਰ ਤੁਹਾਨੂੰ ਆਦਤ ਵੀ ਪੈ ਜਾਵੇਗੀ। ਆਦਤ ਕੀ ਪਵੇਗੀ? ਤੁਹਾਨੂੰ ਭੁੱਖ ਲੱਗਿਆ ਕਰੇਗੀ ਬਾਣੀ ਪੜ੍ਹਨ ਤੇ ਸੁਣਨ ਦੀ, ਤੇ ਗੁਰੂ ਜੀ ਦੀ ਕਿਰਪਾ ਅਜਿਹੀ ਵਰਤੇਗੀ ਕਿ ਤੁਹਾਨੂੰ ਹਰ ਥਾਂ ਤੇ ਸਕੂਨ ਜਿਹਾ ਮਹਿਸੂਸ ਹੋਊਗਾ। ਤੁਹਾਨੂੰ ਇਹ ਮਹਿਸੂਸ ਹੋਊਗਾ ਕਿ ਗੁਰੂ ਜੀ ਤੁਹਾਡੇ ਨਾਲ ਹੈ। ਕਈ ਵਾਰ ਤੁਸੀਂ ਅਜਿਹੇ ਬਚਨ ਵੀ ਕਰਨ ਲੱਗ ਜਾਓਗੇ ਜੋ ਦੂਸਰੇ ਲੋਕ ਜਿਨ੍ਹਾਂ ਤੇ ਹੈਰਾਨੀ ਪ੍ਰਗਟ ਕਰਨਗੇ, ਤੇ ਉਹਨਾਂ ਚੋਂ ਬਹੁਤ ਸਾਰਾ ਕੁਝ ਸੱਚ ਵੀ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।